ਮੈਗਾ ਮਾਰਟ ਦੇ ਬਿਲਕੁਲ ਨਾਲ ਜਿਹੜਾ ਇਹ ਰਾਹ ਆ, ਇਹ ਤਾਂ ਨੌਜਵਾਨਾਂ ਨੇ ਹੁਣ ਪਾਣੀ ਦਾ ਰਾਹ ਬਣਾਇਆ, ਪਰ ਪਹਿਲਾਂ ਨਿਕਾਸੀ ਦਾ ਕੋਈ ਰਾਹ ਨਹੀਂ ਸੀ ਔਰ ਇਹਨਾਂ ਨੂੰ ਡਰ ਸੀਗਾ ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਬਹੁਤ ਤੇਜ਼ ਹੋ ਰਹੀ ਹੈ। ਹੁਣ ਥੋੜੀ ਬਾਰਿਸ਼ ਰੁਕੀ ਹੋਈ ਹੈ, ਕੱਲ ਰਾਤ ਦੀ ਬਹੁਤ ਤੇਜ਼ ਬਾਰਿਸ਼ ਚੱਲ ਰਹੀ ਸੀ, ਤਾਂ ਡਰ ਸੀ ਜੇ ਇੱਧਰੋਂ ਨਿਕਾਸੀ ਨਾ ਹੋਈ, ਜਿਹੜਾ ਪਾਣੀ ਹੈ ਉਹ ਬਈ ਚੋਂ ਬਾਹਰ ਨਿਕਲ ਕੇ ਇਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾ। ਨੌਜਵਾਨ ਹੈ, ਪਹਿਲਾਂ ਹੋਰ ਲੱਗੇ ਸੀ ਦੋ ਚਾਰ ਜਿਹੜੇ ਨੌਜਵਾਨ ਆ, ਉਹ ਕਿੰਨੇ ਕੁ ਐਫਰਟ ਕਰ ਲੈਣਗੇ?
ਪੰਦਰਾਂ ਵੀਹ ਬੰਦੇ ਥੇ।
ਜੇ ਪ੍ਰਸ਼ਾਸਨ ਆ ਜਾਵੇ, ਸਰਕਾਰ ਦੇ ਤਾਂ ਕਈ ਹੱਥ ਹੁੰਦੇ ਆ, ਉਹ ਤਾਂ ਮਿੰਟੋ ਮਿੰਟ ਹੀ ਕੰਮ ਹੋ ਜਾਣਾ। ਹੁਣ ਇਹ ਵਿਚਾਰੇ ਭਾਵੇਂ ਦੋ ਦਿਨ ਲੱਗੇ ਰਹਿਣ, ਪ੍ਰੋਪਰ ਕੰਮ ਨਹੀਂ ਹੋਣਾ।
ਇਹਨਾਂ ਦਾ
ਸਰਕਾਰ ਕੋਲ ਮਸ਼ੀਨਰੀ ਹੁੰਦੀ ਆ, ਮਸ਼ੀਨਰੀ ਵਰਤਣੀ ਕਦੋਂ ਆ? ਛੋਟਾ ਬਾਈ ਦਿਖਾਈ ਜਰਾ ਕਿੰਨਾ ਡੂੰਘਾ ਕਰੀ ਜਰਾ, ਡੰਡਾ ਬਾਹਰ ਖੜਾ ਲਿਆ ਉਹਦੇ ਉਹਦੇ ਪੰਜ ਫੁੱਟ ਹੈਗਾ।
ਹਾਂ, ਪੰਜ ਫੁੱਟ ਤੇ ਉੱਪਰ ਇਹ ਹੈ ਇੱਥੇ ਨਿਆ
ਨਾ ਸਾਫ਼ ਕਰਦੇ ਮੁੰਡੇ ਸਾਰੇ ਤਾਂ ਪਾਣੀ ਘਰਾਂ 'ਚ ਵੜ ਜਾਣਾ ਸੀਗਾ ਜੀ। ਮਤਲਬ ਪਾਣੀ ਬਈ ਚੋਂ ਬਾਹਰ ਆ ਜਾਣਾ ਸੀਗਾ ਜੀ।
ਖੇਤ ਵਿੱਚ ਆ ਗਿਆ, ਉਹ ਖੇਤਾਂ ਵਿੱਚ ਵੜ ਗਿਆ ਸਾਰਾ ਹੀ।
ਹੂੰ ਅੱਛਾ, ਤੁਸੀਂ ਹੁਣ ਬੋਲੋ ਮਾਤਾ ਜੀ,
ਕੋਈ ਸਾਡੇ ਨਿਆਣੇ ਸਵੇਰ ਦੇ ਲੱਗੇ ਭਾਜੀ, ਕੋਈ ਚਾਹ ਨਾ, ਕੋਈ ਰੋਟੀ ਨਾ, ਕੋਈ ਪਾਣੀ ਨਾ, ਸਵੇਰ ਦੇ ਭੁੱਖੇ ਭਾਣੇ ਲੱਗੇ।
ਇਹਦੇ ਮਨ ਦੀ ਪੀੜ ਸਮਝੋ, ਇਹਦੇ ਬੱਚੇ ਅੰਦਰ ਹੈ।
ਅੰਦਰ ਹੈ ਸਾਡੇ ਮੇਰੇ ਬੱਚੇ ਸਵੇਰ ਦੇ ਲੱਗੇ ਹੋ, ਆਹ ਟਾਈਮ ਹੋ ਗਿਆ।
ਉਹ ਸਵੇਰ ਦੇ ਲੱਗੇ ਹੋਆ,
ਤਿੰਨ ਚਾਰ ਮੁੰਡੇ ਮੇਰੇ ਦੇਖ ਲੈ ਵਿੱਚ ਬੜੇ ਸਾਰੇ, ਹੁਣ ਤੱਕ ਵਿੱਚ ਹੀ ਆ ਖੜੇ। ਪਿੰਡ ਦੇ
ਉਹ ਅੰਦਰ ਹੀ ਆ।
ਇਹ ਇਹਦੀ ਕਿਹੜਾ ਬੇਪਤਾਈ ਤਾਂ ਕਿਹੜਾ ਕੱਲੀ ਇਹਨੂੰ ਆਉਣੀ ਆ?
ਨਿਆਣੇ ਮੈਂ ਇਕੱਠੇ ਕਰਕੇ ਲਾਈ ਤਾਂ ਕੇ ਮੈਂ ਆਪ ਵਿੱਚ ਬੜੀ ਆ ਗੰਦੇ ਪਾਣੀ, ਇੰਨੇ ਇੰਨੇ ਪਾਣੀ ਸੀ, ਇੱਕ ਮੁੰਡੇ ਦੋ ਵਿੱਚ ਪਏ, ਮੈਂ ਹੱਥੋਂ ਫੜ ਕੇ ਮੁੰਡੇ ਬਾਹਰ ਕੱਢੇ।
ਨਹੀਂ ਮੈਂ ਕਿ ਕੈਸਾ ਸਾਡਾ ਜੀਣਾ ਆ, ਕੈਸੇ ਸਾਡੇ ਹਾਲਾਤ, ਕਿ ਤਰਲੇ ਕਰ ਕਰ ਹਾਰ ਗਏ, ਕਿਸੇ ਨੇ ਪੁੱਛੀ ਨਹੀਂ ਉਹ ਬਾਤ। ਇੱਥੇ ਆ ਕੇ ਮੁਲਾਕਾਤ ਕਰਨੀ ਤਾਂ ਕਹਿੰਦੇ ਦੂਰ, WhatsApp ਤੇ ਜਿਹੜੀਆਂ ਵੀਡੀਓ ਭੇਜੀਆਂ ਉਹਨਾਂ ਤੇ ਵੀ ਨਹੀਂ ਮਾਰੀ ਉਹ ਝਾਤ। ਕੈਸਾ ਸਾਡਾ ਜੀਣਾ, ਕੈਸੇ ਸਾਡੇ ਹਾਲਾਤ, ਤਰਲੇ ਕਰ ਕਰ ਹਾਰ ਗਏ, ਕਿਸੇ ਨੇ ਪੁੱਛੀ ਨਹੀਂ ਉਹ ਬਾਤ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਵਾਰ ਫਿਰ ਤੋਂ, ਹਾਲਾਂਕਿ Nawanshahr 'ਚ ਜਿੰਨੇ ਮਸਲੇ ਹੁੰਦੇ ਆ ਉਹਨਾਂ 'ਚ ਹਰ ਇੱਕ ਵੀਡੀਓ 'ਚ ਮੈਨੂੰ ਕਹਿਣਾ ਹੀ ਪੈਂਦਾ ਇੱਕ ਵਾਰ ਫਿਰ ਤੋਂ, ਕਿਉਂਕਿ ਮਸਲੇ ਜਿਹੜੇ ਆ ਉਹ ਸੁਧਰਦੇ ਨਹੀਂ ਪਏ, ਸਮੱਸਿਆਵਾਂ ਖੜੀਆਂ ਦੀਆਂ ਖੜੀਆਂ ਆ, ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ। ਅਸੀਂ ਇਸ ਸਮੇਂ ਗੜ੍ਹਸ਼ੰਕਰ ਰੋਡ ਤੇ ਮੌਜੂਦ ਆ। ਪਹਿਲਾਂ ਕਲਰਾ ਮਹੱਲੇ ਜਿਹੜੀ ਬੇਈ ਆਉਂਦੀ ਆ, ਬੇਈ ਜਿਹੜੀ ਆ ਉਹਦੀ ਅਸੀਂ ਸਫਾਈ ਕਰਾਤੀ ਸੀ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਸਫਾਈ ਕਰਾ ਦਿੱਤੀ ਜਾਵੇ। ਅਤੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਾਲ ਮੈਗਾ ਮਾਰਟ ਦੇ ਬਿਲਕੁਲ ਨਾਲ ਜਿਹੜਾ ਇਹ ਰਾਹ ਆ, ਇਹ ਤਾਂ ਨੌਜਵਾਨਾਂ ਨੇ ਹੁਣ ਪਾਣੀ ਦਾ ਰਾਹ ਬਣਾਇਆ, ਪਰ ਪਹਿਲਾਂ ਨਿਕਾਸੀ ਦਾ ਕੋਈ ਰਾਹ ਨਹੀਂ ਸੀ ਔਰ ਇਹਨਾਂ ਨੂੰ ਡਰ ਸੀਗਾ ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਬਹੁਤ ਤੇਜ਼ ਹੋ ਰਹੀ ਹੈ। ਹੁਣ ਥੋੜੀ ਬਾਰਿਸ਼ ਰੁਕੀ ਹੋਈ ਹੈ, ਕੱਲ ਰਾਤ ਦੀ ਬਹੁਤ ਤੇਜ਼ ਬਾਰਿਸ਼ ਚੱਲ ਰਹੀ ਸੀ, ਤਾਂ ਡਰ ਸੀ ਜੇ ਇੱਧਰੋਂ ਨਿਕਾਸੀ ਨਾ ਹੋਈ, ਜਿਹੜਾ ਪਾਣੀ ਹੈ ਉਹ ਬਈ ਚੋਂ ਬਾਹਰ ਨਿਕਲ ਕੇ ਇਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਵੇਗਾ। ਪਰ ਇੱਕ ਵਾਰੀ ਧਿਆਨ ਨਾਲ ਦੇਖ ਲਓ, ਆਹ ਨੌਜਵਾਨ ਆਹ ਨੌਜਵਾਨ ਸਵੇਰੇ ਅੱਠ ਵਜੇ ਦੇ ਲੱਗੇ ਹੋਏ ਆ ਭੁੱਖਣ ਭਾਣੇ, ਆਪ ਉਹਨਾਂ ਨੂੰ ਜਿਹੜਾ ਇਹਦੇ ਵਿੱਚ ਉਤਰਨਾ ਪਿਆ ਔਰ ਜਿਹੜੇ ਇਹ ਬੂਟੀ ਆ ਉਹਨੂੰ ਸਾਫ਼ ਕਰ ਰਹੇ ਆ, ਨਿਕਾਸੀ ਲਈ ਪਾਣੀ ਦੀ ਨਿਕਾਸੀ ਹੋ ਸਕੇ ਉਹਦੇ ਲਈ ਰਾਹ ਬਣਾ ਰਹੇ ਆ। ਧਿਆਨ ਨਾਲ ਦੇਖ ਲਈਏ, ਉਹ ਲੋਕ ਆ ਜਿਹੜੇ ਵੋਟਾਂ ਪਾਉਂਦੇ ਆ, ਟੈਕਸ ਦਿੰਦੇ ਆ, ਫਿਰ ਸਰਕਾਰਾਂ ਦੇ ਛਿੱਤਰ ਖਾਂਦੇ ਆ, ਫਿਰ ਉਸ ਤੋਂ ਬਾਅਦ ਸਰਕਾਰਾਂ ਦੇ ਤਰਲੇ ਕਰਦੇ ਆ, ਫਿਰ ਜਦ ਕੰਮ ਨਹੀਂ ਹੁੰਦਾ ਫਿਰ ਆਪ ਜਿਹੜਾ ਵਿੱਚ ਪੈ ਕੇ ਇਹਨਾਂ ਨੂੰ ਬੇਈ ਦੇ ਵਿੱਚ ਪੈ ਕੇ ਸਫਾਈ ਕਰਨੀ ਪੈਂਦੀ ਆ। ਤਾਂ ਹਾਲਾਤ ਇਹ ਨੇ, ਵੋਟਾਂ ਪਾਓ, ਟੈਕਸ ਦਿਓ, ਇਹਨਾਂ ਲਈ ਲੜੋ ਮਰੋ, ਇਹਨਾਂ ਨੂੰ ਬੇਨਤੀਆਂ ਕਰੋ, ਤਰਲੇ ਕਰੋ ਤੇ ਉਸ ਤੋਂ ਬਾਅਦ ਆਪ ਅੱਧੇ ਨੰਗੇ ਹੋ ਕੇ ਬੇਈ ਦੇ ਵਿੱਚ। ਹੁਣ ਇੱਥੇ ਕੋਈ ਇਹਨਾਂ ਦੇ ਲੜ ਜਾਂਦਾ, ਕੋਈ ਕੀੜਾ ਲੜ ਜਾਂਦਾ, ਕੋਈ ਸੱਪ ਲੜ ਜਾਂਦਾ, ਕੌਣ ਜ਼ਿੰਮੇਵਾਰੀ ਲੈਂਦਾ? ਇਹ ਕਿਸੇ ਦੇ ਧੀ ਪੁੱਤ ਨਹੀਂ ਕਿ ਇਹ ਸ਼ਹਿਰ ਦੇ ਬਸ਼ਿੰਦੇ ਨਹੀਂ? ਵੋਟਾਂ ਵੇਲੇ ਇਹਨਾਂ ਦੇ ਪੈਰੀ ਹੱਥ ਲਾਉਣ ਤੱਕ ਜਾਣਾ, ਹੁਣ ਕੋਈ ਇਹਨਾਂ ਦੀ ਹਾਲ ਨਹੀਂ ਪੁੱਛ ਰਿਹਾ। ਤਾਂ ਇਹ ਸਵਾਲ ਨੇ। ਔਰ ਸਾਡੇ ਜਿਹੜੇ ਲੀਡਰ ਸਿਆਸਤਦਾਨ ਸਾਹਿਬ ਨੇ, ਲੀਡਰ ਨੇ, ਉਹ ਬਾਹਰਲੀਆਂ ਕੰਟਰੀਆਂ 'ਚ ਮੌਜਾਂ ਮਾਣਦੇ ਨੇ। ਉਧਰ ਜਿਹੜੇ ਉਹ ਕੈਨੇਡਾ 'ਚ ਹੈਗਾ ਨਾ ਨੈਗਰਾ ਫਾਲ, ਉੱਦਾਂ ਦੀਆਂ ਚੀਜ਼ਾਂ ਦੇਖਦੇ ਆਹ ਜਿਹੜਾ ਫਾਲ ਹੋ ਰਿਹਾ ਇਹਨੂੰ ਕੋਈ ਨਹੀਂ ਦੇਖ ਰਿਹਾ। ਹੁਣ ਤੁਸੀਂ ਦੱਸੋ ਜੀ।
ਇਹ ਬਈ ਪਹਿਲੇ ਬੰਦਾ ਆਇਆ ਜਿਹੜਾ ਮਸ਼ੀਨ ਵਾਲਾ, ਉਹਨੇ ਅੱਧੀ ਸਾਫ਼ ਕੀਤੀ।
ਉਹ ਜਦੋਂ ਅਸੀਂ ਕਰਾਈ ਸੀ ਉਧਰ, ਹਾਂ
ਆ ਤੁਸੀਂ ਕਰਾਈ, ਉਹ ਪਿੱਛੇ ਪੁਲ ਦੇ ਉੱਦਾਂ ਹੀ ਹੈ,
ਇੱਧਰ ਕਿਉਂ ਨਹੀਂ ਉਦੋਂ ਆਇਆ?
ਉਹ ਆਇਆ ਹੀ ਨਹੀਂ, ਤਰਲੇ ਕੀਤੇ ਆ।
ਤੁਹਾਨੂੰ ਉਦੋਂ ਕਿਹਾ ਸੀ ਜੇ ਨਹੀਂ ਕਰਦੇ ਦੱਸਿਓ, ਤੁਸੀਂ ਦੱਸਿਆ ਕਿਉਂ ਨਹੀਂ?
ਮਹਾਰਾਜ ਆਹ ਬੂਟੀ ਸਾਰੀ ਨਿਆਣੇ ਕੱਢ ਕੇ ਪਿੱਛੇ ਤੋਂ ਲਿਆਏ, ਉਹ ਜਿੱਥੇ ਘਰ ਨਹੀਂ ਇਹਨਾਂ ਦੇ ਉਹਦੇ ਪਿੱਛੇ ਤੋਂ ਸਵੇਰ ਦੇ ਲੱਗੇ ਆ, ਕੱਢ ਕੇ ਲਿਆਏ ਸਾਰੀ, ਪਿੱਛੇ ਤੋਂ ਮਾਲ ਕੱਢ ਕੇ ਲਿਆਏ।
ਅੱਛਾ, ਉਧਰੋਂ ਕੱਢ ਕੇ ਇੱਥੇ ਲੱਗਿਆ।
ਹੁਣ ਰੋਜ਼ ਕੀ ਮੁੱਖ ਖੋਲਣਾ, ਇੰਨੀਆਂ ਖਬਰਾਂ ਲਾਈਆਂ, ਇੰਨਾ ਕੁਝ ਕੀਤਾ।
ਅੱਛਾ ਦੇਖੋ, ਆਹ ਦੋ ਨੌਜਵਾਨ ਆ, ਪਹਿਲਾਂ ਹੋਰ ਲੱਗੇ ਸੀ ਦੋ ਚਾਰ ਜਿਹੜੇ ਨੌਜਵਾਨ ਆ, ਉਹ ਕਿੰਨੇ ਕੁ ਐਫਰਟ ਕਰ ਲੈਣਗੇ?
ਪੰਦਰਾਂ ਵੀਹ ਬੰਦੇ ਥੇ।
ਜੇ ਪ੍ਰਸ਼ਾਸਨ ਆ ਜਾਵੇ, ਸਰਕਾਰ ਦੇ ਤਾਂ ਕਈ ਹੱਥ ਹੁੰਦੇ ਆ, ਉਹ ਤਾਂ ਮਿੰਟੋ ਮਿੰਟ ਹੀ ਕੰਮ ਹੋ ਜਾਣਾ।
ਹਾਂਜੀ,
ਹੁਣ ਇਹ ਵਿਚਾਰੇ ਭਾਵੇਂ ਦੋ ਦਿਨ ਲੱਗੇ ਰਹਿਣ, ਪ੍ਰੋਪਰ ਕੰਮ ਨਹੀਂ ਹੋਣਾ।
ਇਹਨਾਂ ਦਾ
ਸਰਕਾਰ ਕੋਲ ਮਸ਼ੀਨਰੀ ਹੁੰਦੀ ਆ, ਮਸ਼ੀਨਰੀ ਵਰਤਣੀ ਕਦੋਂ ਆ? ਮਸ਼ੀਨਰੀ ਸਿਰਫ ਧੂਪ ਧਖਾਣ ਨੂੰ ਰੱਖੀ ਹੋਈ ਹੈ ਜਾਂ ਉੱਤੇ ਲੱਡੂ ਰੱਖਣ ਨੂੰ ਰੱਖੀ ਹੋਈ ਹੈ?
ਮਸ਼ੀਨਰੀ ਦਾ ਕੰਮ ਆਉਣ ਵਾਲਾ ਹੀ ਹੈ ਨਹੀਂ ਕਿਸੇ ਦੇ। ਇਹ ਹੈਗਾ
ਉਹ ਉਹ ਮੁੰਡਾ ਕਿੰਨੀ ਮਿਹਨਤ ਕਰ ਰਿਹਾ, ਆਹ ਦੋਨੇ ਪੁੱਤ ਲੱਗੇ ਹੋਏ ਆ। ਹੁਣ ਉਹ ਦੇਖੋ ਬੱਚਾ, ਉਹਦੇ ਗੋਡਿਆਂ ਤੱਕ ਪਾਣੀ ਹੈ, ਰੱਬ ਨਾ ਕਰੇ ਕੋਈ ਕੋਈ ਅੰਦਰੋਂ
ਸੱਪ ਇਹਦੇ ਵਿੱਚ ਘੁੰਮਦੇ ਆ, ਹੁਣ ਵੀ ਸੱਪ ਘੁੰਮਦੇ ਆ, ਇੱਧਰ ਨੂੰ ਆ ਗਏ ਸਾਰੇ।
ਹਨਾ।
ਉਹ ਉੱਥੇ ਸੱਪ ਉੱਥੇ ਘੁੰਮਦਾ ਥਾ।
ਉਹ ਦੇ ਉਹ ਡੂੰਘਾ ਕਿੰਨਾ, ਛੋਟਾ ਬਾਈ ਦਿਖਾਈ ਜਰਾ ਕਿੰਨਾ ਡੂੰਘਾ ਕਰੀ ਜਰਾ, ਡੰਡਾ ਬਾਹਰ ਖੜਾ ਲੈ। ਉਹਦੇ ਉਹਦੇ ਪੰਜ ਫੁੱਟ ਹੈਗਾ।
ਹਾਂ, ਪੰਜ ਫੁੱਟ ਤੇ ਉੱਪਰ ਇਹ ਹੈ। ਇੱਥੇ ਨਿਆਣੇ ਜੇ ਕੋਈ ਡੂਬ ਡਾਬ ਗਿਆ ਫਿਰ ਇਹਦਾ ਕੀ
ਅੱਛਾ, ਇਹ ਇੱਥੇ ਕੋਈ ਰੈਲਿੰਗ ਹੈ ਨਹੀਂ, ਜੇ ਕੋਈ ਉਹ ਉਹ ਆ ਰਾਤ ਨੂੰ ਇੱਧਰ ਕਈ ਵੇਲੇ ਕੋਈ ਮਾਲ ਮੂਲ ਅੰਦਰ ਗਿਆ ਹੁੰਦਾ, ਨਹੀਂ ਹੋਸ਼ ਹੁੰਦੀ, ਇੱਧਰ ਆ ਜਾਵੇ ਤਾਂ ਕੀ ਬਣਨਾ?
ਗਿਆ ਬਸ ਬੰਦਾ ਉਹਦਾ ਬਚਣਾ ਹੀ ਨਹੀਂ। ਇੱਥੇ ਆਹ ਹੈਗੀ ਸਪੋਰਟ, ਦੇਖ ਲੈ ਕਿੱਦਾਂ ਦੀ ਹੈ ਨਾਲ।
ਅੱਛਾ, ਹੁਣ ਆਪਾਂ ਇੱਥੇ ਮੌਕੇ ਦੀ ਗੱਲ ਕਰੀਏ, ਇਹ ਸਵੇਰ ਦੇ ਲੱਗੇ ਆ।
ਸਵੇਰੇ ਸੱਤ ਵਜੇ ਦੇ ਲੱਗੇ ਜਾਂ ਡਰ ਗਏ ਸਾਰੇ ਹੀ। ਸੱਤ ਅੱਠ ਵਜੇ,
ਮਾਤਾ ਖੜ ਜਾ, ਖੜ ਜਾ ਮਾਤਾ, ਇੱਕ ਬੰਦਾ ਬੋਲੂ।
ਅੱਠ ਵਜੇ ਕਿ ਸੱਤ ਸਾਢੇ ਸੱਤ ਵਜੇ ਦੇ ਲੱਗੇ ਆ।
ਇਹ ਸ- ਉਹਨਾਂ ਨੇ ਰੋਟੀ ਰਾਟੀ ਖਾਧੀ ਨਹੀਂ, ਸਵੇਰ ਦੇ ਇੱਧਰ ਹੀ ਬੜੇ ਆ। ਪਿੱਛੇ ਤੋਂ ਸਫਾਈ ਕਰਕੇ।
ਉਹ ਜਦੋਂ ਜਦੋਂ ਆਪਣੇ ਬੱਚਿਆਂ ਵੱਲ ਦੇਖਦੇ ਆ, ਬਜ਼ੁਰਗਾਂ ਵੱਲ ਦੇਖਦੇ, ਰੋਟੀ ਖਾਣ ਨੂੰ ਜੀ ਕਰਦਾ ਕਿ ਹਾਲਾਤ ਬਣੂਗੇ ਵੀ ਜੇ ਉਹ ਦਿਖਾਈ ਚਿਹਰੇ, ਉਹ ਉਹ ਮਾਯੂਸ ਚਿਹਰੇ,
ਪਹਿਲੇ ਕਿੰਨੇ ਵਾਰੀ ਨੁਕਸਾਨ ਹੋਇਆ ਸਾਡਾ, ਦੋ ਦੋ ਤਿੰਨ ਤਿੰਨ ਲੱਖ ਦਾ ਨੁਕਸਾਨ ਹੋਇਆ। ਪਟਵਾਰੀ ਕਾਗਜ਼ ਕਾਲੇ ਕਰਕੇ ਲੈ ਗਏ, ਸਾਡੇ ਦਾਣੇ ਗਏ, ਸਾਡੇ ਬੈੱਡ ਗਏ, ਸਾਡੇ ਡੰਗਰ ਮਰ ਗਏ, ਲੈ ਕੇ ਲੈ ਗਏ, ਅੱਜ ਤੱਕ ਕੋਈ ਦਿੱਤਾ ਨਹੀਂ।
ਉਹ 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 ਉਹਦੇ ਕਿੱਥੇ ਕਿੱਥੇ ਤੱਕ ਪਾਣੀ ਆ। ਜੇ ਉਹ ਸਪੋਰਟ ਨਾ ਹੋਵੇ ਤਾਂ ਬੰਦਾ ਰੁੜ ਵੀ ਸਕਦਾ।
ਰੁੜ ਨੂੰ ਕਿਹਾ ਹੈ, ਰੁੜ ਨੂੰ ਕਿਹਾ, ਇਹ ਬਹੁਤ ਡੂੰਘਾ ਹੈ ਜੀ, ਇਹ ਬਹੁਤ, ਇਹ ਚੱਕੀ ਹੈ, ਇਹਦੇ ਵਿੱਚ ਬੰਦਾ ਗਿਆ ਲੱਭਣਾ ਦੇ।
ਇਹ ਤਾਂ ਸਰ ਨਾ ਇਹ ਤਾਂ ਨਾ ਸਾਫ਼ ਕਰਦੇ ਮੁੰਡੇ ਸਾਰੇ, ਤਾਂ ਪਾਣੀ ਘਰਾਂ 'ਚ ਵੜ ਜਾਣਾ ਸੀਗਾ ਜੀ। ਮਤਲਬ ਪਾਣੀ ਬਈ ਚੋਂ ਬਾਹਰ ਆ ਜਾਣਾ ਸੀਗਾ ਜੀ।
ਖੇਤ ਵਿੱਚ ਆ ਗਿਆ, ਉਹ ਖੇਤਾਂ ਵਿੱਚ ਵੜ ਗਿਆ ਸਾਰਾ ਹੀ।
ਹੂੰ ਅੱਛਾ, ਤੁਸੀਂ ਹੁਣ ਬੋਲੋ ਮਾਤਾ ਜੀ।
ਕੋਈ ਸਾਡੇ ਨਿਆਣੇ ਸਵੇਰ ਦੇ ਲੱਗੇ ਭਾਜੀ, ਕੋਈ ਚਾਹ ਨਾ, ਕੋਈ ਰੋਟੀ ਨਾ, ਕੋਈ ਪਾਣੀ ਨਾ, ਸਵੇਰ ਦੇ ਭੁੱਖੇ ਭਾਣੇ ਲੱਗੇ। ਜੇ ਨਿਆਣੇ ਨਾ ਲੱਗਦੇ ਸਾਡਾ ਸਾਰਾ ਸਮਾਨ ਹੜ ਜਾਣਾ ਥਾ, ਖਰਾਬ ਹੜ ਜਾਣਾ ਸਾ ਸਾਰਾ ਸਮਾਨ।
ਹਾਲੇ ਤੱਕ ਹੜ ਜਾਣਾ ਸੀ ਤੇ ਉੱਤੋਂ ਉੱਤੋਂ ਮੀਂਹ ਫੇਰ ਖੜਾ ਆ।
ਮੀਂਹ ਫਿਰ ਖੜਾ ਚਾਰ ਦਿਨ ਦਾ, ਹਲੇ ਮੀਂਹ ਦੱਸਿਆ ਹੈ। ਕਹਿੰਦੇ ਚਾਰ ਦਿਨ ਹਲੇ ਮੀਂਹ ਪੈਣਾ ਹੈ।
ਨੈਟ ਨੂੰ ਤਾਂ ਦੱਸਦੇ ਆ ਚਾਰ।
ਅੱਛਾ, ਇੱਕ ਭੈਣ ਇੱਥੇ ਹੁਣੀ ਖੜੀ ਸੀ, ਆਪਣੀ ਬੇਟੀ ਨੂੰ ਸਕੂਲੋਂ ਲੈ ਕੇ ਆਈ ਸੀ, ਮੇਰੀ ਉਹਨਾਂ ਨਾਲ ਗੱਲ ਹੋਈ, ਕਹਿੰਦੀ ਮੈਂ WhatsApp ਤੇ ਵੀਡੀਓ ਭੇਜੀ ਜਾਨੀ ਆ, ਹਾਲੇ ਤੱਕ ਉਹ ਤੇ ਬਲੂ ਟਿਕ ਨਹੀਂ ਲੱਗਾ, ਉਹ ਦੇਖਣ ਦੀ ਵੀ ਖੇਚਲ ਨਹੀਂ ਕੀਤੀ, ਆਉਣਾ ਤਾਂ ਦੂਰ ਦੀ ਗੱਲ ਹੈ।
ਅਸੀਂ ਕਿੱਥੇ? ਆਹੋ,
ਕਹਿੰਦੇ ਪਰਸ਼
ਕਿੱਥੇ ਆਏ? ਅਸੀਂ ਤਾਂ ਅਸੀਂ ਤਾਂ ਸਵੇਰ ਦੇ ਖੜੇ ਆ, ਇੱਥੇ
ਅਸੀਂ ਤਾਂ ਸਵੇਰ
ਆ ਆ ਜਾ
ਸਰਪੰਚ ਵੀ ਆਇਆ, ਉਹਨੇ ਵੀ
ਦੇ ਖੜੇ।
ਮਾਤਾ, ਅੱਗੇ ਆ ਜਾ, ਮਾਤਾ ਅੱਗੇ ਆ ਜਾ।
ਮੌਕਾ ਕੀਤਾ, ਸਰਪੰਚ ਨੂੰ ਵੀ ਕਿਹਾ ਕਿ ਸਰਪੰਚ ਸਰਪੰਚ ਸਾਹਿਬ ਵੀ ਆਏ, ਉਹਨੂੰ ਕਹਿੰਦੇ ਸਰਪੰਚ ਸਾਹਿਬ ਦੇਖੋ ਪਾਣੀ ਕਿੰਨਾ, ਤੁਸੀਂ ਸਰਪੰਚ ਪਿੰਡ ਦੇ ਆ, ਦੇਖੋ ਕਿ ਆਪਾਂ ਕੀ ਕਰੀਏ, ਪਿੱਛੇ ਤੇ ਪਾਣੀ ਆਂਦਾ ਹੈ, ਤੁਸੀਂ ਕੱਢ ਲਓ ਆਪ ਵਿੱਚ ਵੜ ਕੇ।
ਅੱਗੇ ਆ ਜਾਓ।
ਇਹੀ ਗੱਲ ਹੁੰਦੀ ਹੈ ਸਰਪੰਚਾਂ ਦੀ। ਜੇ ਬੰਦਾ ਨਿਆਣੇ ਰੁੜਦੇ ਸੱਤ ਵਜੇ ਤੇ ਮੈਂ ਆਪ ਨਾਲ ਬਈ ਦੇ ਵਿੱਚ ਖੜੀ ਹਾਂ, ਆਪ ਪਾਣੀ ਕੱਢਦੀ ਪਈ ਹਾਂ, ਨਾਲ ਨਿਆਣੇ ਪਿੰਡ ਦੇ ਪਾਏ ਐ, ਦੋ ਤਿੰਨ ਨਿਆਣੇ ਆਈ ਮੇਰੇ ਵਿੱਚ ਵੜੇ ਹੋਆ।
ਤੁਹਾਡੇ ਬੱਚੇ ਆ?
ਹਾਂ, ਮੇਰੇ ਬੱਚੇ ਐ
ਹੁਣ ਆ ਮਾਂ ਦਾ ਦਿਲ ਸਮਝੋ, ਉਹਦੇ ਬੱਚੇ ਵਿੱਚ ਆ।
ਵਿੱਚ ਖੜੇ ਆ ਮੇਰੇ ਬੱਚੇ,
ਇੱਥੇ ਕੋਈ ਜਿਹੜੇ ਸਿਆਸਤਦਾਨ ਵੋਟਾਂ ਮੰਗਦੇ ਉਹਨਾਂ ਤੋਂ ਕੋਈ ਨਿਆਣਾ ਗਿਆ ਇਹਦੇ ਅੰਦਰ ਜਿਹਨਾਂ ਨੇ ਸਰਕਾਰੀ ਤਨਖਾਹ ਲੈਣੀ ਆ?
ਕੋਈ ਵੀ ਨਹੀਂ ਆਇਆ। ਮੈਂ ਕਿਹਾ ਪਿੰਡ ਦਾ ਸਰਪੰਚ ਇੱਥੋਂ ਲੰਘਿਆ, ਮੈਂ ਉਹਨੂੰ ਕਿਹਾ ਭਾਜੀ ਮੇਰੇ ਕੋਲ ਦੇਖੋ ਸਰਪੰਚ ਸਾਹਿਬ ਪਾਣੀ ਦੇਖੋ ਕਿੰਨਾ ਪਾਣੀ ਹੈ। ਕਹਿ ਕਿੱਥੋਂ ਆਏ? ਮੈਂ ਕਿਹਾ ਪਿੱਛੋਂ ਪਾਣੀ ਆਂਦਾ ਹੈ, ਅਸੀਂ ਸਵੇਰ ਦੇ ਮੇਰੇ ਕੋਲ ਲੱਗੇ ਆ
ਆ ਆ ਆ ਭਈਆ ਦਿਖਾਈ। ਆ ਮਾਂ ਦਾ ਦਿਲ ਸਮਝੋ ਜਰਾ, ਇਹਦੇ ਮਨ ਦੀ ਪੀੜ ਸਮਝੋ, ਇਹਦੇ ਬੱਚੇ ਅੰਦਰ ਆ।
ਅੰਦਰ ਹੈ ਸਾਡੇ ਮੇਰੇ ਬੱਚੇ ਸਵੇਰ ਦੇ ਲੱਗੇ ਹੋ, ਆਹ ਟਾਈਮ ਹੋ ਗਿਆ, ਤਿੰਨ ਚਾਰ ਮੁੰਡੇ ਮੇਰੇ ਦੇਖ ਲੈ ਵਿੱਚ ਬੜੇ ਸਾਰੇ ਹੁਣ ਤੱਕ ਵਿੱਚ ਹੀ ਆ ਖੜੇ, ਪਿੰਡ ਦੇ ਨਿਆਣੇ ਮੈਂ ਇਕੱਠੇ ਕਰਕੇ ਲਾਈ ਤਾਂ ਕਿ ਮੈਂ ਆਪ ਵਿੱਚ ਬੜੀ ਆ ਗੰਦੇ ਪਾਣੀ, ਇੰਨੇ ਇੰਨੇ ਪਾਣੀ ਸੀ, ਇੱਕ ਮੁੰਡੇ ਦੋ ਵਿੱਚ ਪਏ, ਮੈਂ ਹੱਥੋਂ ਫੜ ਕੇ ਮੁੰਡੇ ਬਾਹਰ ਕੱਢੇ।
ਤੇ ਇਹ ਇਹਦੀ ਕਿਹੜਾ ਬਿਪਤਾਈ ਤਾਂ ਕਿਹੜਾ ਕੱਲੀ ਇਹਨੂੰ ਆਉਣੀ ਆ? ਨਹੀਂ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜੇ ਬਿਪਤਾ ਆਈ ਤਾਂ ਇਹਨੂੰ ਕੱਲੀ ਨੂੰ ਥੋੜੇ ਆਉਣੀ ਆ, ਇੱਧਰ ਪੂਰੇ ਏਰੀਏ ਏਰੀਏ ਨੂੰ ਆਉਣੀ ਆ।
ਉਹਦਾ ਸਾਰੇ ਪਿੰਡ ਨੂੰ, ਪੂਰੇ ਪਿੰਡ ਨੂੰ ਆਣੀ ਹੈ, ਪੂਰੇ ਪਿੰਡ ਦੇ।
ਫਿਰ ਫਿਰ ਜਿਹੜੇ ਸਿਆਸਤਦਾਨ ਉਹਨੀ ਉਹਨੀ ਖਬਰ ਬਣਾਉਣ ਆ ਜਾਣੀ ਆ, ਸਾਡੇ ਵਰਗਿਆਂ ਨੂੰ ਹੀ ਫੋਨ।
ਉਹ ਕੋਈ ਨਹੀਂ ਆਂਦੇ ਮੋਹਰੇ, ਦੇਖ ਲੈ ਕੋਈ ਆਂਦਾ ਸਵੇਰ ਦੇ ਆਪਾਂ ਲੱਗੇ ਆ, ਸਾਰਿਆਂ ਨੂੰ ਕਿਹਾ, ਪੂਰੇ ਮਹੱਲੇ ਦੇ ਨਿਆਣੇ ਕਿੱਥੇ ਕਿੱਥੇ, ਕੋਈ ਨਹੀਂ ਆਂਦਾ, ਸਾਰੀ ਸੁਣਦਾ ਹੀ ਨਹੀਂ ਕੋਈ ਵੀ।
ਮੈਂ ਨਹੀਂ ਮਾਤਾ, ਮੈਂ ਇਹ ਕਹਿਣਾ ਕਿ ਜੇ ਪਾਣੀ ਬਾਹਰ ਆ ਗਿਆ, ਪੰਜਾਬ 'ਚ ਗੱਲ ਫੈਲ ਗਈ, ਫਿਰ ਸਾਰੇ ਸਿਆਸਤਦਾਨਾਂ ਨੇ ਆਪਣੀ ਸਿਕਿਉਰਿਟੀ ਲੈ ਕੇ ਆ ਜਾਣੀ ਆ ਕਿ ਸਾਡੀ ਖਬਰ ਲਾ ਦਿਓ, ਅਸੀਂ ਬਿਆਨ ਦਿੰਨੇ ਆ, ਇਹਨੂੰ ਦੋ ਦਿਨ 'ਚ ਠੀਕ ਕਰਾ ਦਾਂਗੇ, ਇਹਨੂੰ ਚਾਰ ਦਿਨ 'ਚ ਠੀਕ ਕਰਾ ਦਾਂਗੇ, ਮੁੜ ਕੇ ਦੋ ਦੋ ਚਾਰ ਚਾਰ ਸਾਲ ਮਿੰਨਤਾਂ ਕਰੀ ਚਲੋ।
ਆਹੋ ਕਰੀ ਚਲੋ, ਕੋਈ ਵੀ ਨਹੀਂ ਆਂਦਾ ਭਰਾ ਜੀ, ਅਸੀਂ ਤਾਂ ਰੋ ਰੋ ਕੇ ਪਿੱਟ ਗਏ। ਪਹਿਲੇ ਮਸ਼ੀਨਾਂ ਆਈਆਂ ਇੱਥੇ ਮੰਗਾਈਆਂ ਮਸ਼ੀਨਾਂ ਆਈਆਂ, ਇੱਕ ਅੱਧੇ ਦਿਨ ਆਈਆਂ ਜਿੱਥੋਂ ਇਹ ਮੇਰੇ ਮੁੰਡੇ ਆ।
ਆਹ ਤੇਰੇ ਮੁੰਡੇ ਆ, ਤੇ ਹੁਣ ਦਿਲ 'ਚ ਧੜਕੂ ਤਾਂ ਹੈ ਕਿ ਅੰਦਰ ਪਤਾ ਨਹੀਂ ਕੋਈ ਜੀਆ ਜੰਤ ਹੋਵੇ,
ਆਹੋ ਜੀਆ ਜਾਨ ਕਿੱਥੇ, ਇੰਨੇ ਇੰਨਾ ਇੰਨਾ ਪਾਣੀ ਹੈ, ਤਿੰਨੇ ਮੁੰਡੇ ਮੇਰੇ ਵਿੱਚ ਗਏ ਸੀ ਪਹਿਲੇ, ਤੁਸੀਂ ਸੱਦਤੇ ਮੈਂ ਤਾਂ ਸੱਦਦੀ ਸੀ, ਜਿਸ ਵੇਲੇ ਸਰਪੰਚ ਲੰਘਿਆ ਤਾਂ ਤੁਹਾਨੂੰ ਫੋਨ ਕਰਾਇਆ ਸੀ ਮੁੰਡੇ ਕੋਲ, ਮੈਂ ਕਿਹਾ ਉਹਨਾਂ ਨੂੰ ਸੱਦੋ ਭਾਜੀ ਇੱਥੇ ਦੇਖਣ ਮੁੰਡਿਆਂ ਮੇਰਾ ਨੂੰ ਡੁੱਬ ਜਾ। ਮੈਂ ਸਵੇਰ ਦੀ ਨਿਆਣੇ ਦੇ ਮਗਰ ਲੱਗੀ ਆ, ਕਿਸੇ ਦੇ ਨਿਆਣਾ ਡੁੱਬ ਨਾ ਜਾਣ।
ਇਹਨੇ ਰੋਟੀ ਪਾਣੀ ਵੀ ਨਹੀਂ ਖਾਧਾ।
ਕਿੱਥੇ ਖਾਦੇ, ਸਵੇਰ ਦੇ ਲੱਗੇ ਹੋ ਆਪਾਂ ਸਾਰੇ ਜਣੇ।
ਮੁੰਡੇ ਤਾਂ ਸਰ ਹੋਰ ਵੀ ਸੀਗੇ, ਮੁੰਡੇ ਤਾਂ ਹੋਰ ਵੀ ਸੀਗੇ ਜੀ, ਉਹਨਾਂ ਨੇ ਖਾਜ ਆਉਣ ਲੱਗ ਪਏ, ਉਹ ਘਰ ਨੂੰ ਚਲੇ ਗਏ।
ਬਹੁਤ ਮੁੰਡੇ ਸੀ, ਖਾਜ ਹੋਣ ਲੱਗੀ, ਸਾਰੇ ਨੱਠ ਗਏ। ਹੁਣ ਇਹ ਵਿਚਾਰੇ ਫਸੇ ਐ।
ਫੇਰ ਦੇਖੋ ਨਾ ਤਕਲੀਫ ਤਾਂ ਫਿਰ ਦੇਖੋ
ਪੰਜ ਛੇ ਮੁੰਡੇ ਹੋਰ ਸੀ ਨਾਲ ਜੀ।
ਨਹੀਂ ਆਹੋ ਹੈਗੇ ਇਹਨਾਂ ਦਾ ਕ- ਸਾਰੇ ਕੁੱਤੜੀ ਲੜਦੀ ਆ।
ਜੀਆ ਜੰਤ ਤਾਂ ਹੈ ਫਿਰ ਇਹਦਾ ਮਤਲਬ ਪੁਤਲੀ ਜਿਹੀ ਹੋਣੀ ਆ।
ਹੁਣ ਸਾਡੇ ਸਮਾਨ ਸਾਰੇ ਭਿੱਜੇ ਪਏ, ਪਾਣੀ ਘਰਾਂ ਵਿੱਚ ਵੜ ਗਏ। ਇਹ ਸੋਚਦੇ ਵੀ ਚੱਲ ਅਸੀਂ ਕੱਢੀਏ ਮਤ ਸਾਰੇ ਘਰ ਬਚਣ, ਕਿੱਥੇ ਬਚਣੇ ਆ ਪਾਣੀ? ਹੁਣ ਨਿਆਣੇ ਕਿੰਨੇ ਕੁ- ਇੰਨਾ ਇੰਨਾ ਪਾਣੀ ਹੈ।
ਆਹ ਰੰਗਲਾ ਪੰਜਾਬ ਹੈ ਜੀ, ਆਪਣਾ ਘਰ ਬਚਾਉਣ ਲਈ ਭੁੱਖਣ ਭਾਣੇ ਆਹ ਨੌਜਵਾਨ, ਆਹ ਰੰਗਲਾ ਪੰਜਾਬ ਹੈ ਸਾਡਾ, ਆਹ ਰੰਗਲਾ ਪੰਜਾਬ ਹੈ। ਆਪਣੇ ਘਰ ਬਚਾਉਣ ਲਈ ਆਹ ਮੁੰਡੇ ਸਵੇਰ ਦੇ ਆਹ ਹੁਣ ਦੋ ਵੱਜ ਕੇ ਉਨਤਾਲੀ ਮਿੰਟ ਹੋ ਗਏ ਆ, ਸੱਤ ਵਜੇ ਦੇ ਵਿੱਚ ਗਏ ਹੋਏ ਆ, ਤਾਂ ਹਿਸਾਬ ਲਾ ਲਓ ਪੰਜ ਤੇ ਸੱਤ ਤੇ ਸਾਢੇ ਸੱਤ ਘੰਟੇ ਹੋ ਗਏ, ਪੌਣੇ ਅੱਠ ਘੰਟੇ। ਪੌਣੇ ਅੱਠ ਘੰਟੇ 'ਚ ਇੰਨਾ ਕੀ ਕੰਮ ਹੋਇਆ, ਕਿਉਂਕਿ ਮੈਨੂਅਲੀ ਕੰਮ ਕਰ ਰਹੇ, ਹੱਥਾਂ ਨਾਲ ਕੰਮ ਕਰ ਰਹੇ ਆ। ਜੇ ਸਰਕਾਰੀ ਤੰਤਰ ਆ ਜਾਵੇ, ਮਸ਼ੀਨਾਂ ਆ ਜਾਂਦੀਆਂ, ਤਾਂ ਮੇਰਾ ਖਿਆਲ ਨਹੀਂ ਘੰਟੇ ਤੋਂ ਵੱਧ ਦਾ ਕੰਮ ਆ। ਪਰ ਨਹੀਂ, ਢੀਠਪੁਣਾ ਜ਼ਿਆਦਾ ਨਾ।
ਮਾਲ ਪਿੱਛੇ ਤੋਂ ਕੱਢ ਕੇ ਲਿਆਏ ਸਾਰਾ ਹੀ ਆ ਜਿਹੜਾ ਮਾਲ ਪਿਆ ਹੈ ਨਾ, ਸਾਰਾ ਪਿੱਛੇ ਤੋਂ ਕੱਢ ਕੇ ਲਿਆਏ ਆ, ਟੋਟੇ ਬਣਾ ਬਣਾ ਕੇ।
ਆ ਸਾਰੇ ਮਾਲ ਪਿੱਛੇ ਤੇ ਕੱਢ ਕੇ ਆ ਬਈ ਵਿੱਚ ਪੈ ਕੇ ਨਾ, ਆ ਮਾਲ ਪਿੱਛੇ ਤੇ ਕੱਢ ਕੇ ਇੱਥੇ ਆਣਿਆ। ਆ ਬਈ ਵਿੱਚ ਪੈ ਕੇ ਨਿਆਣੇ ਨੇ ਆਪ ਸਾਰੇ ਲੱਗੇ, ਬੁੱਢੀਆਂ ਵੀ ਸਾਰੇ ਲੱਗੇ, ਇੱਥੇ ਮਾਲ ਫਸ ਗਿਆ। ਹੁਣ ਇੱਥੇ ਆ ਕੇ ਨਿਆਣੇ ਫਸੇ ਪਏ ਆ।
ਆਹ ਦਿਖਾਈ ਜਰਾ ਮੁੰਡੇ ਕਿੱਦਾਂ ਮਿਹਨਤ ਕਰ ਰਹੇ।
ਆ ਹੁਣ ਫਸੇ ਪਏ ਆ ਮੁੰਡੇ ਇੱਥੇ ਆ ਕੇ ਵਿਚਾਰੇ। ਹੁਣ ਦਸ ਮੁੰਡੇ ਕਹਿੰਦੇ ਪਰ ਥੋੜ੍ਹਾ ਕੱਢੀਏ ਪਾਣੀ ਨਿਕਲੂਗਾ, ਨਹੀਂ ਤਾਂ ਘਰਾਂ ਵਿੱਚ ਵੜ ਕੇ ਛੋਟੇ ਛੋਟੇ ਬੱਚੇ ਐ, ਖਾਣ ਪੀਣ ਦਾ ਕੁਛ ਨਹੀਂ, ਬੱਚੇ ਉੱਥੇ ਰੋਂਦੇ ਆ, ਅਸੀਂ ਤਾਂ ਇੱਥੇ ਰੋਂਦੇ ਆ। ਕਿਆ ਕਰਦੇ, ਸਵੇਰ ਦੇ ਲੱਗੇ ਹੋ, ਮਸਲਾ ਹੱਲ ਨਹੀਂ ਹੁੰਦਾ।
ਸਾਡਾ ਤਾਂ ਸਾਡਾ ਤਾਂ ਸਰ ਜਿਹੜਾ ਨਵਾਂ ਸ਼ਹਿਰ ਹੈ ਨਾ ਜੀ, ਇਹ ਨਾਲੀਆਂ, ਟੋਭੇ, ਬਈ ਇਹਨਾਂ 'ਚ ਹੀ ਘੁੰਮੀ ਜਾਂਦਾ ਜੀ, ਸੀਵਰਾਂ 'ਚ।
ਆਹ ਦੇਖ ਲੈ ਮੁੰਡਾ ਕਿੱਦਾਂ
ਸੀਵਰੇਜ ਦਾ ਗੰਦਾ ਪਾਣੀ ਘਰਾਂ 'ਚ ਆ ਰਿਹਾ, ਲੋਕ ਬਿਮਾਰ ਹੋ ਰਹੇ ਆ।
ਠੀਕ ਹੈ ਜੀ, ਹਾਂਜੀ,
ਸਰਕਾਰੀ ਹਸਪਤਾਲਾਂ 'ਚ ਉਨੀ ਫੈਸਿਲਿਟੀ ਹੈ ਨਹੀਂ ਜਿਹੜੇ ਪ੍ਰਾਈਵੇਟ ਡਾਕਟਰ ਉਹਨਾਂ ਦੀ ਜਾਂਦੀ ਆ।
ਸਹੀ ਗੱਲ ਹੈ ਜੀ।
ਸਰਕਾਰੀ ਵਾਲੇ ਵੀ ਦੇਖਦੇ ਨਹੀਂ ਕੋਈ ਦੇਖਭਾਲ ਨਹੀਂ।
ਦੇਖਦੇ ਹੀ ਨਹੀਂ। ਉਹ ਟੋਲਟਾਂ ਦਾ ਪਾਣੀ ਸਾਰਾ ਨਹੀਂ, ਸਵੇਰ ਦੇ ਅਸੀਂ ਖਾਈ ਪੀ ਜਾਂਦੇ ਆ। ਬਾਅਦ ਮਾਂ ਕਹਿਣਾ ਹਸਪਤਾਲ ਵਾਲਿਆਂ ਨੇ ਤੁਸੀਂ ਸਫਾਈ ਨਹੀਂ ਕਰਦੇ, ਤੁਸੀਂ ਵਧੀਆ ਕੱਪੜੇ ਨੀ ਲਾਂਦੇ ਧੋਂਦੇ, ਆਪਣੀ ਮਾਂ ਦਾ ਸਿਰ ਲਾਣਾ ਇੱਥੇ ਗੰਦੇ ਪਾਣੀ 'ਚ ਸਵੇਰ ਦੇ ਪਿਆ।
ਆ ਵੀ ਆ ਵੀ ਪੁਆਇੰਟ ਸਮਝੋ, ਇਹਨਾਂ ਨੂੰ ਕਿਹਾ ਜਾਂਦਾ ਕਿ ਇਹ ਲੋਕ ਸਫਾਈ ਨਹੀਂ ਰੱਖਦੇ, ਆਹ ਹਾਲਾਤ 'ਚ ਕਿੱਦਾਂ ਸਫਾਈ ਰੱਖਣ।
ਸਫਾਈ ਨਹੀਂ ਕਿੱਦਾਂ ਕਰਨੀ ਸਫਾਈਆਂ? ਸਾਰੇ ਪਾਣੀ ਗੰਦੀਆਂ ਟੱਟੀਆਂ ਦੇ ਸਾਰੇ ਪਾਣੀ ਟੋਲਟਾਂ ਦੇ ਸਾਡੇ ਘਰੇ ਵੜਦੇ।
ਹੁਣ ਇਹ ਮਾਤਾ ਇਹ ਮਾਤਾ ਹੁਣ ਆਲੀਆ ਭੱਟ ਵਰਗਾ ਸੂਟ ਪਾ ਲੂਗੀ ਤਾਂ ਜਾਣਾ ਕਿੱਥੇ ਆ? ਕਰਨੀ ਤਾਂ ਆ ਵੀ ਸਫਾਈਆਂ ਕਰਨੀਆਂ ਵੇ।
ਜਾਣਾ ਕਿਤੇ ਸਵਾ ਚੁੱਲ੍ਹਾ 'ਤੇ ਜਾਣਾ, ਉੱਥੇ ਪੈਣਾ ਸਾਰਾ ਟੋਲਟਾਂ ਦਾ ਪਾਣੀ ਜਾਣਾ, ਗੰਦ ਖਾਣਾ ਹੈ। ਫਿਰ ਪਿੱਛੇ ਡਾਕਟਰ ਕਹਿੰਦੇ ਤੁਸੀਂ ਕੱਪੜੇ ਨਹੀਂ ਪਾਉਂਦੇ, ਤੁਸੀਂ ਸਫਾਈਆਂ ਨਾ ਕਰਦੇ, ਸਵਾ ਚੁੱਲ੍ਹੇ ਸਫਾਈਆਂ ਕਰਨੀਆਂ, ਕੀ ਕਰਨੀਆਂ ਇੱਥੇ? ਆਹ ਗੰਦੇ ਨਾਲੇ ਬੈਠੇ ਆ ਅਸੀਂ, ਸਾਨੂੰ ਕਿੰਨੇ ਚਿਰ ਹੋ ਗਏ। ਦੇਖ ਨਿਆਣੇ ਕਿੱਦਾਂ ਖਿੱਚ ਖਿੱਚ ਕੇ ਬਾਹਰ ਕਰ, ਦੇਖੋ ਨਿਆਣੇ ਦਾ।
ਪਾਣੀ ਪਾਣੀ ਤਾਂ ਸਾਰੇ ਹੁਣ ਕਰਕੇ ਨਿਕਾਸੀ ਹੋਇਆ, ਮੈਂ ਚੱਲਣ ਲੱਗਾ ਜੀ, ਨਹੀਂ ਤਾਂ ਇਹ ਬਾਹਰੇ ਆਣਾ ਸੀ ਪਾਣੀ ਸਾਰਾ ਬਈ ਦੇ।
ਹਾਂ, ਪਹਿਲੇ ਕਿੱਥੇ ਤੁਰਦਾ ਸੀ?
ਚਲੋ ਇਹ ਅੱਛਾ, ਜਦੋਂ ਨਾ ਮਾਤਾ ਇੱਕ ਗੱਲ ਦੱਸੀ, ਜਦ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀਗੇ, ਉਦੋਂ ਸ਼ਹਿਰ ਦੇ ਜਿਹੜੀ ਮੌਜੂਦਾ ਪਾਰਟੀ ਉਹਦਾ ਹਲਕਾ ਇੰਚਾਰਜ ਆਏ ਸੀਗੇ, ਉਹ ਕਹਿੰਦੇ ਕਿ ਮੈਂ ਤਾਂ ਬਸ ਐ ਚੁਟਕੀਆਂ 'ਚ ਕੰਮ ਕਰਾ ਦੇਣਾ। ਹੋਇਆ ਨਹੀਂ?
ਕਿੱਥੇ ਹੋਇਆ?
ਹੋਇਆ ਨਹੀਂ।
ਹੋਇਆ ਨਹੀਂ, ਕਿੱਥੇ ਹੋਇਆ?
ਕਿੰਨੇ ਸਾਲ ਹੋ ਗਏ? ਗਿਆਰਾਂ ਤੇ ਦੋ ਹਜ਼ਾਰ ਗਿਆਰਾਂ ਤੇ ਆ ਰਿਹਾ ਇੱਥੇ ਹੜ੍ਹ, ਦੋ
ਕਿੰਨੇ ਸਾਲੇ ਹੋ ਯਾਰਾਂ
ਤੇਈ ਦੇ ਵਿੱਚ ਵੀ ਆਇਆ
ਹਜ਼ਾਰ ਗਿਆਰਾਂ ਤੇ ਸ਼ੁਰੂ ਹੈ, ਨਾ ਕੋਈ ਸਹਾਇਤਾ ਹੋਈ, ਨਾ ਇਹ bei ਸਾਫ਼ ਹੋਈ।
ਇਸ ਟਾਈਮ ਤੱਕ ਕੁਛ ਨਹੀਂ ਹੋਇਆ,
ਮਤਲਬ ਤਿੰਨ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਹੋ ਗਈ, ਤਿੰਨ ਵਾਰੀ ਆਪਾਂ ਮੰਨ ਕੇ ਚੱਲੀਏ ਕਿ ਐਮਪੀ ਵਾਲੀ ਇਲੈਕਸ਼ਨ ਹੋ
ਹਾਂ, ਤਿੰਨ ਵਾਰ ਹੋ ਗਈ,
ਅਠਾਸੀ ਦਾ ਹੜ੍ਹ ਆਉਂਦਾ ਅਸਲ
ਗਈ,
ਹੋਰ ਕਿਆ, ਸਾਰੀ
'ਚ,
ਕੁਛ ਵੀ ਨਹੀਂ, ਕੁਛ ਨਹੀਂ ਹੋਇਆ।
ਇਲੈਕਸ਼ਨਾਂ ਹੋ ਗਏ,
ਕਿਸੇ ਨੇ ਕੱਖ ਨਹੀਂ ਕੀਤਾ।
ਅਠਾਸੀ ਦਾ ਆ ਆਉਂਦਾ ਹੜ੍ਹ।
ਕੁਝ ਨਹੀਂ ਕੀਤਾ। ਹਸਪਤਾਲ ਦੇ ਵਿੱਚ ਜਾਈਏ, ਪੰਜ ਦਿਨ ਉੱਥੇ ਲਾਈਨ ਵਿੱਚ ਲੱਗਾ ਰਹਿਣਾ। ਇੱਥੇ ਬਿਮਾਰ ਹੀ ਹੋਣਾ, ਸਾਡੇ ਨਿਆਣੇ ਸਾਰੇ
ਸਾਡੇ ਕੋਲੋਂ
ਫਿਰ ਜੇ ਸਰਪੰਚਾਂ ਨੂੰ
ਬਿਮਾਰ, ਬੁਰਾ ਹਾਲ।
ਨਹੀਂ।
ਕਹੀਏ, ਸਰਪੰਚ ਕੋ ਆਂਦਾ ਨਹੀਂ, ਵੋਟ ਲੈਣ ਆ ਜਾਂਦੇ।
ਹੁਣ ਸਵੇਰ ਦੇ ਨਿਆਣੇ ਭੁੱਖੇ ਲੱਗੇ ਭਾਜੀ, ਦੇਖ ਲੈ, ਕੋਈ ਪਾਣੀ ਨਾ ਕੋਈ ਧਾਣੀ ਨਾ। ਹੁਣ ਕਿਆ ਕਰੀਏ? ਹੁਣ ਘਰੇ ਜਾ ਕੇ ਨਿਆਣਿਆਂ ਨੇ ਕਿੱਥੇ ਖਾਣਾ ਪੀਣਾ, ਸਰੀਰ ਦੇ ਤਾਂ ਖਾਸ
ਉਹ ਮੈਨੂੰ ਤਾਂ ਡਰ ਲੱਗਦਾ ਖਾਜ ਖੂਜ ਬਿਮਾਰ ਨਾ ਪੈ ਜਾਣ।
ਚੱਲ ਗਏ ਸਰ, ਚਾਰ ਮੁੰਡੇ ਪੰਜ ਮੁੰਡੇ ਤਾਂ ਚੱਲ ਗਏ ਆ ਜੀ, ਉਹ
ਬਿਮਾਰ ਤਾਂ ਨਿਆਣੇ ਪੈਣੇ ਹੀ ਹੈ, ਖਾਜ ਤਾਂ ਨਿਆਣਿਆਂ ਦੇ ਹੋਣੀ ਹੈ।
ਪਾਣੀ ਹੁਣ ਟੁੱਟੇ ਪਏ ਕਿੰਨਾ।
ਖਾਜ ਦੁੱਖੋਂ ਚੱਲ ਗਏ।